ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ defamation ਬਾਰੇ, ਮਤਲਬ ਮਾਨਹਾਨੀ ਬਾਰੇ। ਮਾਨਹਾਨੀ ਤੁਸੀਂ ਆਮ ਖਬਰਾਂ ਸੁਣਦੇ ਹੋ ਕਈ ਵਾਰੀ, ਫਲਾਨੇ ਮਿਨਿਸਟਰ ਨੇ ਫਲਾਨੇ ਦੇ ਖਿਲਾਫ ਬੋਲਤਾ, ਫਲਾਨੇ ਨੇ ਫਲਾਨੇ ਦੇ ਖਿਲਾਫ ਬੋਲਤਾ, ਫਲਾਨੇ ਨੇ ਉਸ ਤੇ ਮਾਨਹਾਨੀ ਦਾ ਮੁਕੱਦਮਾ ਕਰਤਾ। ਮਾਨਹਾਨੀ ਕੀ ਹੈ, ਇਸ ਬਾਰੇ ਗੱਲ ਕਰਾਂਗੇ। ਕਈ ਵਾਰੀ ਅਸੀਂ ਕਿਸੇ ਬਾਰੇ ਗਲਤ ਗੱਲ ਕਹਿ ਦਿੰਨੇ ਆ ਜਾਂ ਸੋਸ਼ਲ ਮੀਡੀਆ ਤੇ ਕੁਝ ਪੋਸਟ ਕਰ ਦਿੰਨੇ ਆ, ਬਾਅਦ ਵਿੱਚ ਪਤਾ ਲੱਗਦਾ ਹੈ ਕਿ ਕਾਨੂੰਨ ਦੀ ਉਲੰਘਣਾ ਹੋ ਗਈ ਹੈ। ਜਿਸ ਦੇ ਬਾਰੇ ਗੱਲ ਕਹੀ ਹੁੰਦੀ ਹੈ, ਉਹ ਤੁਹਾਡੇ ਉੱਤੇ ਮਾਨਹਾਨੀ ਦਾ ਕੇਸ ਕਰ ਦਿੰਦਾ। ਤਾਂ ਸਮਝਦੇ ਹਾਂ ਕਿ ਮਾਨਹਾਨੀ ਕੀ ਤੇ ਕਿਵੇਂ ਹੁੰਦੀ ਹੈ, ਕਿੰਨੇ ਤਰ੍ਹਾਂ ਦੀ ਮਾਨਹਾਨੀ ਹੁੰਦੀ ਹੈ, ਕੇਸ ਕਿਵੇਂ ਫਾਈਲ ਹੁੰਦਾ ਹੈ, ਸਜ਼ਾ ਕੀ ਹੋ ਸਕਦੀ ਹੈ ਇਹਦੇ ਵਿੱਚ, ਇਸ ਬਾਰੇ ਆਪਾਂ ਪੂਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਇਸ ਨੂੰ ਸਮਝਣ ਵਾਸਤੇ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਪੂਰੀ ਸਮਝ ਆ ਸਕੇ। ਜੇ ਕੋਈ ਵਿਅਕਤੀ ਜਾਣਬੁੱਝ ਕੇ ਜਾਂ ਬਿਨਾਂ ਸਬੂਤ ਤੇ ਕਿਸੇ ਹੋਰ ਦੀ ਇੱਜ਼ਤ ਮਾਨ ਨੂੰ ਨੁਕਸਾਨ ਪਹੁੰਚਾਉਂਦਾ ਹੈ, ਉਹ ਕ੍ਰਿਮੀਨਲ ਆਫੈਂਸ ਮੰਨਿਆ ਜਾਂਦਾ ਹੈ। ਮਾਨਹਾਨੀ ਦਾ ਮਤਲਬ ਹੈ ਕਿਸੇ ਦੀ ਝੂਠੀ ਜਾਂ ਗਲਤ ਗੱਲ ਲੋਕਾਂ ਵਿੱਚ ਫੈਲਾਉਣਾ, ਜਿਸ ਨਾਲ ਉਸ ਵਿਅਕਤੀ ਦੀ ਇੱਜ਼ਤ ਮਾਨ ਨੂੰ ਨੁਕਸਾਨ ਹੁੰਦਾ, ਤਾਂ ਉਹ ਕ੍ਰਿਮੀਨਲ ਆਫੈਂਸ ਮੰਨਿਆ ਜਾਂਦਾ। ਬੀਐਨਐਸ ਦੀ ਧਾਰਾ ਤਿੰਨ ਸੌ ਛਪੰਜਾ ਦੇ ਤਹਿਤ ਕਾਰਵਾਈ ਕਰਵਾ ਸਕਦਾ, ਜਿਹੜੀ ਪਹਿਲਾਂ ਪੁਰਾਣੇ ਕਾਨੂੰਨ ਦੇ ਮੁਤਾਬਕ ਆਈਪੀਸੀ ਦੀ ਧਾਰਾ ਚਾਰ ਸੌ ਨੜਿਨਵੇਂ ਤੇ ਪੰਜ ਸੌ ਹੁੰਦੀ ਸੀ। ਹੁਣ ਨਵੇਂ ਕਾਨੂੰਨ ਦੇ ਮੁਤਾਬਕ ਇਹ ਧਾਰਾ ਬਦਲ ਚੁੱਕੀ ਹੈ। ਬੀਐਨਐਸ ਦੀ ਧਾਰਾ ਤਿੰਨ ਸੌ ਛਪੰਜਾ ਦੇ ਤਹਿਤ ਕਾਰਵਾਈ ਹੋ ਸਕਦੀ ਹੈ। ਮੰਨ ਲਓ ਕੋਈ ਵਿਅਕਤੀ ਕਿਸੇ ਦੇ ਕਰੈਕਟਰ ਤੇ ਬੋਲਦਾ ਹੈ ਕਿ ਫਲਾਨੇ ਵਿਅਕਤੀ ਦਾ ਕਰੈਕਟਰ ਠੀਕ ਨਹੀਂ ਹੈ, ਬੇਕਾਰ ਕਰੈਕਟਰ ਦਾ, ਜਦੋਂ ਕਿ ਇਹ ਜਿਹੜਾ ਝੂਠ ਹੁੰਦਾ। ਉਸ ਦਾ ਇਰਾਦਾ ਹੈ ਜਿਹੜਾ ਦੂਸਰੇ ਵਿਅਕਤੀ ਦੀ ਰੈਪੂਟੇਸ਼ਨ ਨੂੰ ਖਰਾਬ ਕਰਨ ਦਾ। ਇਹ ਇੱਕ ਤਰ੍ਹਾਂ ਦੀ ਮਾਨਹਾਨੀ ਹੋਵੇਗੀ। ਮਾਨਹਾਨੀ ਜਿਹੜੀ ਹੈ ਬੋਲ ਕੇ, ਲਿਖ ਕੇ, ਫੋਟੋ ਬਣਾ ਕੇ, ਛਾਪ ਕੇ, ਕਿਸੇ ਵੀ ਤਰ੍ਹਾਂ ਹੋ ਸਕਦੀ ਹੈ। ਜੇ ਕੋਈ ਵਿਅਕਤੀ ਬੋਲ ਕੇ, ਲਿਖ ਕੇ, ਪਬਲਿਸ਼ ਕਰਕੇ ਕਿਸੇ ਦੇ ਬਾਰੇ ਬੁਰਾ ਭਲਾ ਬੋਲੇ, ਜਿਸ ਨਾਲ ਉਸ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਹੋਵੇ, ਉਹ ਮਾਨਹਾਨੀ ਦੀ ਕੈਟਾਗਰੀ ਦੇ ਵਿੱਚ ਆਉਂਦਾ। ਜਿਵੇਂ ਕੋਈ ਵਿਅਕਤੀ ਮਰ ਚੁੱਕਿਆ ਹੈ, ਉਸ ਦੇ ਖਿਲਾਫ ਇਸ ਤਰ੍ਹਾਂ ਦੇ ਸ਼ਬਦ ਬੋਲਣਾ, ਜੇ ਉਹ ਜਿਉਂਦਾ ਹੁੰਦਾ ਤਾਂ ਉਸ ਦੀ ਇੱਜ਼ਤ ਮਾਨ ਨੂੰ ਨੁਕਸਾਨ ਪਹੁੰਚਦਾ, ਉਸ ਦੇ ਪਰਿਵਾਰ ਜਾਂ ਨਜ਼ਦੀਕੀਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਤਾਂ ਇਹ ਮਾਨਹਾਨੀ ਦੀ ਕੈਟਾਗਰੀ ਦੇ ਵਿੱਚ ਆਉਂਦਾ। ਸੱਚੀ ਟਿੱਪਣੀ ਜਿਹੜੀ ਹੈ ਉਹ ਮਾਨ ਮਾਨਹਾਨੀ ਨਹੀਂ ਹੁੰਦੀ। ਜੇ ਕੋਈ ਕਿਸੇ ਕੰਪਨੀ ਬਾਰੇ ਝੂਠ ਮੂਠ ਫੈਲਾ ਦਿੰਦਾ ਹੈ, ਜਿਸ ਨਾਲ ਉਸ ਕੰਪਨੀ ਦੀ ਰੈਪੂਟੇਸ਼ਨ ਖਰਾਬ ਹੁੰਦੀ ਹੈ, ਕੰਪਨੀ ਨੂੰ ਨੁਕਸਾਨ ਹੁੰਦਾ ਹੈ, ਤਾਂ ਕੰਪਨੀ ਕਾਰਵਾਈ ਕਰ ਸਕਦੀ ਹੈ। ਮੰਨ ਲਓ ਕੋਈ ਕੰਪਨੀ ਹੈ, ਚਿਪਸ ਦੀ ਕੰਪਨੀ ਹੈ, ਕਿਸੇ ਬੰਦੇ ਨੇ ਗਲਤ ਅਫਵਾਹ ਫੈਲਾਤੀ ਕਿ ਚਿਪਸ ਦੇ ਵਿੱਚ ਗਲਤ ਚੀਜ਼ ਹੈ, ਫਲਾਨੀ ਚੀਜ਼ ਹੈ, ਗਲਤ ਚੀਜ਼ ਹੈ, ਉਹ ਹੈ ਨਹੀਂ, ਪਰ ਝੂਠ ਮੂਠ ਦੀ ਅਫਵਾਹ ਫੈਲਾਤੀ, ਜਿਸ ਨਾਲ ਕੰਪਨੀ ਦਾ ਫਾਈਨੈਂਸ਼ੀਅਲ ਲਾਸ ਹੁੰਦਾ ਹੈ, ਕੰਪਨੀ ਦੀ ਇਮੇਜ ਖਰਾਬ ਹੁੰਦੀ ਹੈ, ਉਹ ਕੰਪਨੀ ਵੀ ਇਸ ਤਰ੍ਹਾਂ ਦਾ ਕੇਸ ਫਾਈਲ ਕਰ ਸਕਦੀ ਹੈ। ਜੇ ਕੋਈ ਵਿਅਕਤੀ ਕਿਸੇ ਦੀ ਜਾਤ ਤੇ ਟੌਂਟ ਕੱਸਦਾ ਹੈ, ਉਹਨੂੰ ਨੀਚਾ ਦਿਖਾਉਂਦਾ ਹੈ, ਇਹ ਵੀ ਮਾਨਹਾਨੀ ਦੇ ਵਿੱਚ ਆਉਂਦਾ ਹੈ। ਮਾਨਹਾਨੀ ਦੋ ਤਰੀਕਿਆਂ ਨਾਲ ਹੋ ਸਕਦੀ ਹੈ, ਲਿਖਤੀ ਰੂਪ 'ਚ ਤੇ ਮੌਖਿਕ, ਬੋਲ ਕੇ। ਮਤਲਬ ਲਿਖਤੀ, ਜਿਵੇਂ ਕੋਈ ਵਿਅਕਤੀ ਹੈ, ਕਿਸੇ ਬਾਰੇ ਝੂਠੀ ਗੱਲ ਲਿਖ ਕੇ ਪੋਸਟ ਕਰ ਦਿੰਦਾ ਹੈ ਜਾਂ ਅਖਬਾਰ ਦੇ ਵਿੱਚ, ਸੋਸ਼ਲ ਮੀਡੀਆ ਤੇ ਜਿਵੇਂ ਫੇਸਬੁੱਕ, ਇੰਸਟਾਗ੍ਰਾਮ ਵਗੈਰਾ ਤੇ ਪਬਲਿਸ਼ ਕਰਕੇ ਫੈਲਾਉਂਦਾ, ਜੋ ਲਿਖਤੀ ਰੂਪ 'ਚ ਹੈ, ਉਸ ਨੂੰ ਆਪਾਂ ਲਿਖਤੀ ਮਾਨਹਾਨੀ ਕਵਾਂਗੇ। ਜੇ ਕਿਸੇ ਦੀ ਇੱਜ਼ਤ ਮਾਨ ਨੂੰ ਨੁਕਸਾਨ ਪਹੁੰਚਦਾ ਹੈ ਤਾਂ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਗੱਲ ਕਰਾਂਗੇ ਮੌਖਿਕ ਮਾਨਹਾਨੀ ਬਾਰੇ। ਜਦੋਂ ਕੋਈ ਵਿਅਕਤੀ ਕਿਸੇ ਬਾਰੇ ਗਲਤ ਗੱਲ ਕਹਿੰਦਾ ਹੈ, ਝੂਠਾ ਪ੍ਰਚਾਰ ਕਰਦਾ ਹੈ, ਮੂੰਹੋਂ ਕਹਿੰਦਾ ਹੈ, ਜਿਵੇਂ ਕੋਈ ਸਮਾਗਮ ਦੇ ਵਿੱਚ ਕਹਿੰਦਾ ਹੈ, ਕਿਸੇ ਰੈਲੀ ਦੇ ਵਿੱਚ ਕਹਿੰਦਾ, ਜਿਵੇਂ ਕਿਸੇ ਇੰਟਰਵਿਊ ਦੇ ਵਿੱਚ ਕਹਿੰਦਾ ਹੈ, ਜਿਵੇਂ ਕੋਈ ਵਿਅਕਤੀ ਇੰਟਰਵਿਊ ਦੇ ਵਿੱਚ ਕਿਸੇ ਬਾਰੇ ਕਹਿ ਦਿੰਦਾ ਹੈ ਕਿ ਫਲਾਨਾ ਬੰਦਾ ਚੋਰ ਹੈ, ਇਹ ਉਸ ਵਿਅਕਤੀ ਨੇ ਇੰਟਰਵਿਊ ਦੇ ਵਿੱਚ ਬੋਲ ਕੇ ਕਿਹਾ, ਤਾਂ ਉਸ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਕਈ ਵਾਰੀ ਅਸੀਂ ਕਿਸੇ ਬਾਰੇ ਕੁਝ ਕਹਿ ਦਿੰਨੇ ਆ, ਕਈ ਵਾਰੀ ਸੋਸ਼ਲ ਮੀਡੀਆ ਤੇ ਕੁਝ ਲਿਖ ਦਿੰਨੇ ਆ ਤੇ ਸੋਚਦੇ ਆ ਕਿ ਇਹ ਤਾਂ ਸਿਰਫ ਮਜ਼ਾਕ ਸੀ, ਪਰ ਕਾਨੂੰਨ ਕਹਿੰਦਾ ਹੈ ਕਿ ਮਜ਼ਾਕ ਵੀ ਜੁਰਮ ਬਣ ਸਕਦਾ ਹੈ। ਗੱਲ ਚਾਹੇ ਲਿਖੀ ਹੋਵੇ, ਬੋਲੀ ਹੋਵੇ ਜਾਂ ਵੀਡੀਓ ਦੇ ਵਿੱਚ ਕਹੀ ਗਈ ਹੋਵੇ, ਜੇ ਕਿਸੇ ਦੀ ਇੱਜ਼ਤ ਮਾਨ ਨੂੰ ਨੁਕਸਾਨ ਪਹੁੰਚਦਾ ਹੈ ਤਾਂ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਕਿਸੇ ਵਿਅਕਤੀ ਬਾਰੇ ਝੂਠੀ ਜਾਂ ਗਲਤ ਗੱਲ ਲੋਕਾਂ 'ਚ ਫੈਲਾਉਣਾ, ਜਿਸ ਨਾਲ ਜਿਹੜਾ ਹੈ ਉਸ ਦੀ ਇੱਜ਼ਤ ਮਾਨ ਸਨਮਾਨ ਨੂੰ ਨੁਕਸਾਨ ਪਹੁੰਚੇ, ਉਸ ਨੂੰ ਮਾਨਹਾਨੀ ਕਿਹਾ ਜਾਂਦਾ। ਗੱਲ ਕਰਾਂਗੇ ਮਾਨਹਾਨੀ ਦੇ ਕੇਸ ਬਾਰੇ। ਮਾਨਹਾਨੀ ਦੇ ਕੇਸ ਜਿਹੜੇ ਹੈ ਦੋ ਤਰ੍ਹਾਂ ਦੇ ਹੋ ਸਕਦੇ ਆ, ਸਿਵਲ ਤੇ ਕ੍ਰਿਮੀਨਲ।
ਜੇ ਪੈਸੇ ਦਾ ਲਾਸ ਹੋਇਆ ਤਾਂ ਸੂਟ ਫਾਰ ਡੈਮੇਜਸ ਫਾਈਲ ਕੀਤੀ ਜਾਂਦੀ ਹੈ। ਸੂਟ ਫਾਰ ਡੈਮੇਜਸ 'ਚ ਜਿੰਨਾ ਵੀ ਕੰਪਨਸੇਸ਼ਨ ਮੰਗਿਆ ਜਾਂਦਾ ਹੈ, ਕੁਝ ਕੁਝ ਪਰਸੈਂਟ ਉਹਦੀ ਕੋਰਟ ਫੀਸ ਭਰਨੀ ਪੈਂਦੀ ਹੈ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕ੍ਰਿਮੀਨਲ ਕੇਸ ਬਾਰੇ, ਜਿਸ ਦੇ ਵਿੱਚ ਦੋ ਸਾਲ ਤੱਕ ਦੀ ਸਜ਼ਾ ਜਾਂ ਜੁਰਮਾਨਾ ਜਾਂ ਦੋਵੇਂ ਹੋ ਸਕਦੇ ਆ। ਮੰਨ ਲਓ ਇੱਕ ਵਿਅਕਤੀ ਨੇ ਟੀਵੀ ਤੇ ਬਿਆਨ ਦਿੱਤਾ ਕਿ ਫਲਾਨਾ ਡਾਕਟਰ ਠੱਗ ਹੈ, ਤਾਂ ਡਾਕਟਰ ਉਸ ਤੇ ਮਾਨਹਾਨੀ ਦਾ ਕ੍ਰਿਮੀਨਲ ਕੇਸ ਫਾਈਲ ਕਰ ਸਕਦਾ, ਜਿਸ 'ਚ ਉਸ ਨੂੰ ਦੋ ਸਾਲ ਤੱਕ ਦੀ ਸਜ਼ਾ, ਜੁਰਮਾਨਾ ਜਾਂ ਦੋਨੋਂ ਹੋ ਸਕਦੇ ਆ। ਮਤਲਬ ਜੇ ਕੋਈ ਵਿਅਕਤੀ ਜਾਣਬੁੱਝ ਕੇ ਹੋਰ ਵਿਅਕਤੀ ਦੀ ਇੱਜ਼ਤ ਜਾਂ ਮਾਨ ਨੂੰ ਨੁਕਸਾਨ ਪਹੁੰਚਾਉਂਦਾ ਹੈ ਤਾਂ ਉਹ ਕ੍ਰਿਮੀਨਲ ਆਫੈਂਸ ਮੰਨਿਆ ਜਾਂਦਾ ਹੈ। ਬੀਐਨਐਸ ਦੀ ਧਾਰਾ ਤਿੰਨ ਸੌ ਛਪੰਜਾ ਦੇ ਤਹਿਤ ਕਾਰਵਾਈ ਕਰਵਾ ਸਕਦਾ, ਜਿਹੜੀ ਪਹਿਲਾਂ ਪੁਰਾਣੇ ਕਾਨੂੰਨ ਦੇ ਮੁਤਾਬਕ ਆਈਪੀਸੀ ਦੀ ਧਾਰਾ ਚਾਰ ਸੌ ਨੜਿਨਵੇਂ ਤੇ ਪੰਜ ਸੌ ਹੁੰਦੀ ਸੀ। ਗੱਲ ਕਰਾਂਗੇ ਸਿਵਲ ਮਾਨਹਾਨੀ ਦੀ। ਸਿਵਲ ਮਾਨਹਾਨੀ ਦਾ ਜਿਹੜਾ ਮਕਸਦ ਹੁੰਦਾ ਹੈ, ਉਹ ਹਾਨੀ ਦੀ ਜਿਹੜੀ ਭਰਪਾਈ ਹੁੰਦੀ ਹੈ, ਜਿਹੜਾ ਨੁਕਸਾਨ ਹੋਇਆ ਹੁੰਦਾ ਹੈ, ਉਹਦੀ ਭਰਪਾਈ ਵਾਸਤੇ ਹੁੰਦਾ। ਜਿਵੇਂ ਕੋਈ ਵਿਅਕਤੀ ਦੇ ਝੂਠੇ ਬਿਆਨ ਨਾਲ ਤੁਹਾਡੀ ਇੱਜ਼ਤ, ਮਾਨ ਸਨਮਾਨ ਤੇ ਤੁਹਾਡਾ ਜਿਹੜਾ ਵਪਾਰ ਹੈ ਉਹਦੇ 'ਚ ਨੁਕਸਾਨ ਹੋਇਆ, ਤਾਂ ਤੁਸੀਂ ਦੀਵਾਨੀ ਮਾਨਹਾਨੀ ਦਾ ਦਾਅਵਾ ਕਰ ਸਕਦੇ ਹੋ, ਸੂਟ ਫॉर ਡੈਮੇਜਸ। ਕੋਰਟ ਜਿਹੜੀ ਹੈ ਦੋਸ਼ੀ ਨੂੰ ਹੁਕਮ ਦੇ ਸਕਦੀ ਹੈ ਮਾਫੀ ਮੰਗਣ ਲਈ, ਝੂਠੀ ਜਿਹੜੀ ਗੱਲ ਕਹੀ ਹੈ ਵਾਪਸ ਲੈਣ ਵਾਸਤੇ ਤੇ ਜੋ ਨੁਕਸਾਨ ਹੋਇਆ ਉਸ ਨੁਕਸਾਨ ਦੀ ਰਕਮ ਨੂੰ ਦੇਣ ਲਈ, ਉਸ ਦੀ ਭਰਪਾਈ ਕਰਨ ਵਾਸਤੇ ਕੋਰਟ ਵੱਲੋਂ ਹੁਕਮ ਦਿੱਤਾ ਜਾ ਸਕਦਾ। ਮਾਨਹਾਨੀ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਹਮੇਸ਼ਾ ਜਿਹੜਾ ਹੈ ਗੱਲ ਕਰਨ ਤੋਂ ਪਹਿਲਾਂ ਤੱਥ ਜ਼ਰੂਰ ਚੈੱਕ ਕਰੋ। ਕਿਸੇ ਦੀ ਨਿੱਜੀ ਜ਼ਿੰਦਗੀ ਹੈ, ਉਸ ਤੇ ਗਲਤ ਬੋਲਣਾ ਗਲਤ ਹੈ। ਆਨਲਾਈਨ ਪੋਸਟ ਕਰਨ ਤੋਂ ਪਹਿਲਾਂ ਸੋਚੋ ਕਿ ਜੋ ਤੁਸੀਂ ਪੋਸਟ ਕਰ ਰਹੇ ਹੋ ਸੱਚ ਹੈਗਾ ਜਾਂ ਨਹੀਂ। ਮਜ਼ਾਕ ਜਾਂ ਹਾਸੇ ਵਿੱਚ ਵੀ ਕਿਸੇ ਦੀ ਇੱਜ਼ਤ ਨਾਲ ਨਾ ਖੇਡੋ। ਕਿਸੇ ਦੀ ਤਸਵੀਰ ਜਾਂ ਨਾਮ ਬਿਨਾਂ ਇਜਾਜ਼ਤ ਵਰਤਣ ਤੋਂ ਬਚੋ। ਅੱਜ ਕੱਲ੍ਹ ਜਿਹੜਾ ਹੈ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਲੋਕ ਜਿਹੜੇ ਹੈ ਬਿਨਾਂ ਸੋਚੇ ਸਮਝੇ ਕਈ ਗੱਲਾਂ ਸ਼ੇਅਰ ਕਰ ਦਿੰਦੇ ਆ, ਪਰ ਯਾਦ ਰੱਖੋ, ਜੇ ਕਿਸੇ ਬਾਰੇ ਝੂਠੀ ਜਾਣਕਾਰੀ ਪੋਸਟ ਕਰਦੇ ਹੋ ਤਾਂ ਮਾਨਹਾਨੀ ਦਾ ਕੇਸ ਬਣ ਸਕਦਾ। ਤਾਂ ਦੋਸਤੋ, ਗੱਲਬਾਤ ਕਰਨ ਤੋਂ ਪਹਿਲਾਂ ਹਮੇਸ਼ਾ ਪੱਕੀ ਜਾਣਕਾਰੀ ਲਵੋ। ਬਿਨਾਂ ਸਬੂਤ ਕਿਸੇ ਬਾਰੇ ਕੁਝ ਕਹਿਣਾ ਜਾਂ ਲਿਖਣਾ ਨਾ ਕੇਵਲ ਗਲਤ ਹੈ, ਬਲਕਿ ਕਾਨੂੰਨ ਦੇ ਖਿਲਾਫ ਹੈ। ਦੋਸਤੋ, ਇਹ ਸੀ ਅੱਜ ਦੀ ਵੀਡੀਓ ਮਾਨਹਾਨੀ ਦੇ ਕ੍ਰਿਮੀਨਲ ਤੇ ਸਿਵਲ ਦੋਵੇਂ ਰੂਪਾਂ ਬਾਰੇ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਬੋਲਣ ਦੀ ਆਜ਼ਾਦੀ ਨਾਲ ਜ਼ਿੰਮੇਵਾਰੀ ਵੀ ਜੁੜੀ ਹੈ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵੀਡੀਓ ਵਿੱਚ ਮਿਲਦੇ ਹਾਂ ਇੱਕ ਹੋਰ ਕਾਨੂੰਨੀ ਵਿਸ਼ੇ ਦੇ ਨਾਲ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।